ਪ੍ਰੋਬਲਮ ਹੋ ਗਈ ਸੀ। ਆਪਣਾ ਤੜਕਾ ਅੱਛੇ ਸੇ ਹੋ ਚੁੱਕਿਆ ਹੈ ਕੁੱਕ। ਇਸ ਵਿੱਚ ਗ੍ਰੀਨ ਚੱਲਾ ਪਾ ਦਾਂਗੇ। ਕਹਿਣਗੇ Punjabi ਕਾਰਨਰ ਵਾਲੇ ਬੇਕਾਰ ਹੀ ਹੈ। ਸਾਡੇ ਵੀ ਨੈਟਵਰਕ ਇਸ਼ੂ ਆ ਰਿਹਾ ਹੈਗਾ ਅੱਜ ਲਾਈਵ ਦੇ ਵਿੱਚ, ਫਸਟ ਟਾਈਮ ਹੋਇਆ ਹੈਗਾ। ਸੋ ਇਹ ਫਸਟ ਟਾਈਮ ਹੀ ਹੋਇਆ ਜਿਹੜਾ ਆਪਣਾ ਨੈਟਵਰਕ ਇਸ਼ੂ ਆ ਰਿਹਾ ਹੈਗਾ। ਜੇ ਮੈਨੂੰ ਪਤਾ ਹੁੰਦਾ ਵੀ ਸਾਡਾ ਨੈਟਵਰਕ ਇਸ਼ੂ ਇੱਧਰ ਆਏ ਆ ਹੋਊਗਾ, ਮੈਂ ਲਾਈਵ ਸੈਸ਼ਨ ਪਹਿਲਾਂ ਹੀ ਕਦੋਂ ਲਾਉਣਾ ਸੀ। ਜੀ, ਕਿਸੇ ਨੂੰ ਕੁਛ ਨਹੀਂ ਪਤਾ। ਸੋ ਜਿਹੜਾ ਚੈਨਲ 'ਚ ਨਿਊ ਵਿਊਅਰ ਜੁਆਇਨ ਹੋ ਰਿਹਾ, ਸਬਸਕ੍ਰਾਈਬ ਕਰੀ ਜਾਓ। ਜੇ ਨੈਟਵਰਕ ਇਸ਼ੂ ਨਾ ਹੁੰਦਾ ਤਾਂ ਆਪਾਂ ਰੈਗੂਲਰਲੀ ਆਪਣੀ ਵੀਡੀਓਜ਼ ਨੂੰ ਲਾਈਵ ਸੈਸ਼ਨ ਕਰਦੇ। ਮੈਨੂੰ ਅੱਜ ਫਸਟ ਲਾਈਵ ਜਿਹੜਾ ਥਰਡ ਔਰ ਫੋਰਥ ਆਪਣੇ ਲਾਈਵ ਸੈਸ਼ਨਾਂ ਦੇ ਵਿੱਚ ਫਸਟ ਟਾਈਮ ਹੋਇਆ ਹੈਗਾ ਨੈਟਵਰਕ ਇਸ਼ੂ ਦੀ ਪ੍ਰੋਬਲਮ, ਜਿਹੜੀ ਅੱਜ ਦੇ ਇਸ ਵੀਡੀਓ ਦੇ ਵਿੱਚ ਤੁਸੀਂ ਫੇਸ ਕਰ ਰਹੇ ਹੋ, ਤਾਂ ਕਿ ਇੱਕ ਲਾਈਵ ਸੈਸ਼ਨ ਦੇ ਦੋ ਪਾਰਟ ਜਿਸ ਕਾਰਨ ਬਣ ਚੁੱਕੇ ਹਨ। ਸੋ ਸਾਨੂੰ ਤਾਂ ਸਾਡੀ ਪੂਰੀ ਟੀਮ Punjabi Veg Corner ਤੇ ਸਟੂਡੀਓ ਦੀ ਸਾਰੀ ਟੀਮ ਵੱਲੋਂ ਆਪ ਸਭ ਨੂੰ ਹੈਪੀ ਹੋਲੀ। ਅੱਗੇ ਤੋਂ ਆਪਾਂ ਨੈਟਵਰਕ ਵਗੈਰਾ ਕਨੈਕਸ਼ਨ ਵਗੈਰਾ ਚੈੱਕ ਕਰਕੇ, ਨੈਟਵਰਕ ਕਨੈਕਸ਼ਨ, ਨੈਟਵਰਕ ਦੀ ਸਪੀਡ ਵਗੈਰਾ ਚੈੱਕ ਕਰਕੇ ਹੀ ਲਾਈਵ ਸੈਸ਼ਨ ਵਿੱਚ ਕੰਟੀਨਿਊ ਹੋਇਆ ਕਰਾਂਗੇ। ਸੋ ਇਹ ਫਸਟ ਟਾਈਮ ਹੋਇਆਗਾ, ਤਿੰਨ ਤੋਂ ਚਾਰ ਮੈਂ ਲਾਈਵ ਸੈਸ਼ਨ ਤੋਂ ਪਹਿਲਾਂ ਅਟੈਂਡ ਕੀਤੇ ਆ, ਜਿਸ ਵਿੱਚ ਇਹ ਫਸਟ ਟਾਈਮ ਹੋਇਆਗਾ ਕਿ ਆਪਣੀ ਜਿਹੜੀ ਵੀਡੀਓ ਆ ਉਹਦਾ ਨੈਟਵਰਕ ਇਸ਼ੂ ਆ ਰਿਹਾ ਹੈਗਾ। ਇਹ ਸੈਕਿੰਡ ਪਾਰਟ ਬਣ ਚੁੱਕਿਆ ਉਸ ਲਾਈਵ ਸੈਸ਼ਨ ਦਾ। ਜਿਹੜੇ ਇਹਨਾਂ ਨੇ ਫਸਟ ਲਾਈਵ ਸੈਸ਼ਨ ਦੇਖਿਆ ਹੋਊਗਾ, ਉਹਨਾਂ ਨੂੰ ਪਤਾ ਹੋਊਗਾ ਇਹ ਆਪਾਂ ਕਿਵੇਂ ਕਿਵੇਂ ਕੀ ਕੰਟੀਨਿਊ ਕੀਤਾ। ਬਸ ਹੁਣ ਇਸ ਵਿੱਚ ਪਾਣੀ ਪਾਉਣ ਵਾਲਾ ਰਹਿ ਗਿਆ ਸੀ। पहले हम अच्छे से आप मसाले को मिक्स कर सकते हैं। अगर आपने इसके अंदर बॉइल्ड पोटैटोस को यूज़ किया है, ਉਬਲੇ ਹੋਏ ਆਲੂ ਇਸ ਵਿੱਚ ਪਾਏ ਆ, ਤਾਂ ਤੁਸੀਂ ਇਸ ਨੂੰ ਆਏਂ ਵੀ ਸੇਕ ਲਗਾ ਸਕਦੇ ਹੋ। ਸੁੱਕੀ ਜੇ ਖਾਣਾ ਚਾਹੁੰਦੇ ਹੋ ਤਾਂ ਡਰਾਈ।